ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਦੇ ਉਪਲਕਸ਼ 'ਚ ਇਹ ਛੋਟਾ ਜਿਹਾ ਉਪਰਾਲਾ ਕੀਤਾ ਹੈ। ਜਿਵੇਂ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸਮਾਜ ਦੀ ਭਲਾਈ ਵਾਸਤੇ, ਤੇ ਅੱਜ ਦੇ ਮੌਜੂਦਾ ਹਾਲਾਤ ਵਿੱਚ ਦੇਖਦੇ ਹੋਏ ਸਮਾਜ ਦੀ ਭਲਾਈ ਅਸੀਂ ਦੂਜੇ ਢੰਗ ਨਾਲ ਕਰ ਸਕਦੇ ਹਾਂ। ਜਿੱਥੇ ਵਾਤਾਵਰਨ ਸਾਡਾ ਦੂਸ਼ਿਤ ਹੁੰਦਾ ਹੈ, ਐਨਵਾਇਰਮੈਂਟ ਬਹੁਤ ਪੋਲਿਊਟਿਡ ਹੈ, ਚਾਰੋਂ ਪਾਸੇ ਪੇੜਾਂ ਦੀ, ਦਰਖਤਾਂ ਦੀ ਕਟਾਈ ਚੱਲ ਰਹੀ ਹੈ, ਉੱਥੇ ਅਸੀਂ ਇਹ ਸਮਾਜ ਦੀ ਭਲਾਈ ਵਾਸਤੇ ਚਾਹੁੰਦੇ ਹਾਂ ਕਿ ਥੋੜ੍ਹੇ ਜਿਹੇ ਦਰਖਤ ਲਗਾਏ ਜਾਣ, ਪੇੜ ਪੌਦੇ ਲਗਾਏ ਜਾਣ, ਤਾਂ ਜੋ ਸਾਰੇ ਆਲੇ ਦੁਆਲੇ ਹਵਾ ਸ਼ੁੱਧ ਹੋਵੇ, ਸਾਰਿਆਂ ਨੂੰ ਚੰਗੀ ਅੱਛੀ ਛਾਇਆਦਾਰ ਪੇੜ ਮਿਲਣ ਅਤੇ ਉਹਦੇ ਨਾਲ ਪੰਛੀ ਇੱਥੇ ਆ ਕੇ ਆਪਣੀ ਚਹਿਲ ਕਦਮੀ ਰੱਖਣ ਅਤੇ ਉਹ ਵਾਤਾਵਰਨ ਨੂੰ ਸੁਖਾਵਾਂ ਬਣਾਉਣ। ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਸੀਗਾ ਅਤੇ ਐਨ ਸੀ ਸੀ ਯੂਨਿਟ ਦੇ ਨਾਲ ਮਿਲ ਕੇ ਅਸੀਂ ਇਹ ਉਪਰਾਲਾ ਕੀਤਾ ਹੈ। ਇੱਥੇ ਸਾਡੇ ਰਾਇਲ ਕਲੱਬ ਦੇ, rotary club, royal rotary club ਦੇ ਮੈਂਬਰ ਸਾਹਿਬਾਨ ਦੇ ਸਹਿਯੋਗ ਨਾਲ ਅਸੀਂ ਇਹ ਕੰਮ ਪੂਰਾ ਕੀਤਾ ਹੈ। Thank you so much.
ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਦਿਵਸ 'ਤੇ ਅਸੀਂ ਉਹਨਾਂ ਨੂੰ ਸੱਤ ਸੱਤ ਨਮਨ ਕਰਦੇ ਹਾਂ। ਉਹਨਾਂ ਦੇ ਸ਼ਹੀਦੀ ਦਿਵਸ 'ਤੇ ਸਾਨੂੰ ਨਿਆਲ ਕਾਲਜ ਵੱਲੋਂ ਇੱਕ ਸੰਦੇਸ਼ ਆਇਆ ਸੀ ਅਤੇ ਅਸੀਂ ਪੱਚੀ ਤੀਹ ਪੈਡੇ ਉਰੇ ਡੋਨੇਟ ਕੀਤੇ ਆ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜੇ ਤੇ ਕਿਰਤੀ ਕਾਲਜ ਨਿਆਲ ਵਿਖੇ ਕੁਝ ਪੌਦੇ ਡੋਨੇਟ ਕੀਤੇ ਨੇ। ਅਸੀਂ ਇਹ ਪੋਲਿਊਸ਼ਨ ਤੋਂ ਰਹਿਤ ਜੋ ਵੀ ਵਾਤਾਵਰਨ ਨੂੰ ਦੇਖਦੇ ਹੋਏ ਅੱਜ ਜੋ ਆਪਣਾ ਯੋਗਦਾਨ ਪੌਦੇ ਲਾ ਕੇ ਇੱਥੇ ਵਾਤਾਵਰਨ ਨੂੰ ਸ਼ੁੱਧ ਰੱਖਿਆ ਜਾ ਸਕੇ, ਇਸ ਕਰਕੇ ਸਾਨੂੰ ਇੱਥੇ ਪ੍ਰਿੰਸੀਪਲ ਮੈਡਮ ਦੀ ਕਾਲ ਆਈ ਸੀ ਵੀ ਅਸੀਂ ਇਹ ਤੁਹਾਡਾ ਸਹਿਯੋਗ ਚਾਹੀਦਾ ਹੈ। ਸਾਨੂੰ ਅੱਗੇ ਵੀ ਕਿਰਤੀ ਕਾਲਜ ਵੱਲੋਂ ਜੋ ਵੀ ਸੁਨੇਹੇ ਆਉਂਦੇ ਨੇ, ਅਸੀਂ ਉਹਨਾਂ ਦਾ ਜੋ ਵੀ ਮੈਸੇਜ ਆਉਂਦਾ ਅਸੀਂ ਐਨ ਟਾਈਮ 'ਤੇ ਪੂਰਾ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਜੋ ਇਹ ਵਧੀਆ ਹੋਰ ਵੀ ਕਲੱਬ ਜਾਂ ਹੋਰ ਵੀ ਸੰਸਥਾਵਾਂ ਇਸ ਤਰ੍ਹਾਂ ਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਮੁਹਿੰਮ ਪਾਉਣ।
ਹਾਂਜੀ ਸਰ, ਅਸੀਂ ਕਿਰਤੀ ਕਾਲਜ ਦੇ ਕੈਡਿਟ ਹਾਂ ਜੀ ਅਤੇ ਐਨ ਸੀ ਸੀ ਵੱਲੋਂ ਜੀ ਅਤੇ ਇੱਕ ਰੋਇਲ ਕਲੱਬ ਦੇ ਵੱਲੋਂ ਜੀ ਅੱਜ ਪੌਦੇ ਲਗਾਏ ਜਾ ਰਹੇ ਨੇ ਜੀ। ਅਤੇ ਆਪਣੀ ਰਿਸਪੋਂਸੀਬਿਲਟੀ ਹੁੰਦੀ ਹੈ ਜੀ ਪੌਦੇ ਲਗਾਉਣਾ, ਅਤੇ ਇਹਦਾ ਮਤਲਬ ਇਹ ਨਹੀਂ ਜੀ ਪੌਦੇ ਲਗਾ ਤੇ ਉਹਦੀ ਕੇਅਰ ਕਰਨਾ ਵੀ ਆਪਣੀ ਰਿਸਪੋਂਸੀਬਿਲਟੀ ਹੁੰਦੀ ਹੈ ਜੀ। ਅਤੇ ਅਸੀਂ ਉਮੀਦ ਕਰਦੇ ਹਾਂ ਅਤੇ ਸਾਨੂੰ ਬਹੁਤ ਚੰਗਾ ਲੱਗਾ ਹੋਵੇਗਾ ਜੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਇਹੀ ਕੋਸ਼ਿਸ਼ ਕਰਾਂਗੇ ਜੀ ਅਤੇ ਇਹਨਾਂ ਦੀ ਕੇਅਰ ਕੀਤੀ ਜਾਵੇ ਅਤੇ ਹੋਰ ਵੀ ਪੌਦੇ ਲਗਾਏ ਜਾਣ।
ਅੱਜ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸਰਕਾਰੀ ਕਿਰਤੀ ਕਾਲਜ ਨਿਆਲ ਵਿਖੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜੇ 'ਤੇ ਸਮਰਪਿਤ ਅੱਜ ਸਾਡੇ ਕਲੱਬ ਵੱਲੋਂ ਪੰਜਾਹ ਦੇ ਕਰੀਬ ਵੱਖ ਤਰ੍ਹਾਂ ਵੱਖ ਵੱਖ ਤਰ੍ਹਾਂ ਦੇ ਪੌਦੇ ਲਗਾਏ ਗਏ ਹਨ। ਗੁਰੂ ਤੇਗ ਬਹਾਦਰ ਜੀ ਦੇ ਨਾਲ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੀ ਵੀ ਯਾਦ ਨੂੰ ਵੀ ਤਾਜ਼ਾ ਕਰਦੇ ਹੋਏ ਉਹਨਾਂ ਦੇ ਸ਼ਹੀਦੀ ਦਿਹਾੜੇ 'ਤੇ ਅੱਜ ਇਹ ਪੌਦੇ ਲਗਾਏ ਗਏ ਹਨ। ਇਹਨਾਂ ਨੇ ਜੋ ਸਿੱਖ ਧਰਮ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਗਈ ਹਨ, ਜੋ ਉਹਨਾਂ ਦੀ ਦੇਣ ਕੋਈ ਦੇ ਨਹੀਂ ਸਕਦਾ, ਅਤੇ ਸਾਨੂੰ ਸਭ ਨੂੰ ਅੱਗੇ ਆ ਕੇ ਇਹ ਉਪਰਾਲੇ ਕਰਨੇ ਚਾਹੀਦੇ ਹਨ ਅਤੇ ਮੈਂ ਇਹੀ ਬੇਨਤੀ ਕਰੂੰਗਾ ਵੱਖ ਵੱਖ ਕਲੱਬ।
ਅੱਜ ਜੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਵਸ ਦੇ ਉੱਤੇ ਸਾਨੂੰ ਨਿਆਲ ਕਾਲਜ ਵੱਲੋਂ, ਕਿਰਤੀ ਕਾਲਜ ਨਿਆਲ ਵੱਲੋਂ ਸਾਡੀ ਡਿਮਾਂਡ ਆਈ ਸੀ ਵੀ ਕੁਝ ਪੌਦੇ ਅਸੀਂ ਲਾ ਕੇ ਆਪਾਂ ਵਾਤਾਵਰਨ ਦੇ ਉਪਲਬਧ ਵਿੱਚ ਵੀ ਤਾਂ ਜੋ ਵਾਤਾਵਰਨ ਨੂੰ ਆਪਾਂ ਸਾਫ਼ ਸੁਥਰਾ ਰੱਖ ਸਕੀਏ। ਅਸੀਂ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਇੱਥੇ ਕਾਲਜ ਦੇ ਵਿੱਚ ਪੌਦੇ ਲਾਏ ਨੇ ਜੀ, ਤਾਂ ਜੋ ਅਸੀਂ ਰੋਟਰੀ ਕਲੱਬ ਰਾਇਲ ਦੇ ਵੱਲੋਂ ਇਹ ਉਪਰਾਲੇ ਪਹਿਲਾਂ ਵੀ ਕਰਦੇ ਰਹੇ ਹਾਂ ਅਤੇ ਅੱਗੇ ਵੀ ਜਦੋਂ ਜਦੋਂ ਸਾਨੂੰ ਹੁਕਮ ਹੋਊਗਾ ਕਲਾ ਸਕੂਲ ਕਾਲਜ ਵੱਲੋਂ, ਅਸੀਂ ਉਹ ਫਿਰ ਇਹਨਾਂ ਦਾ ਸਾਥ ਹਰ ਟਾਈਮ ਨਾਲ ਖੜ੍ਹੇ ਹਾਂ ਜੀ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰੀਬਨ ਪੰਜਾਹ ਬੂਟੇ ਜਿਹੜੇ ਇੱਥੇ ਲਗਾਏ ਨੇ। ਅਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਜਿਹੜਾ ਦੇਖਦੇ ਹੋਏ, ਉਹਨਾਂ ਨੂੰ ਨਮਨ ਕਰਦੇ ਹੋਏ ਅੱਜ ਬੂਟੇ ਸਰਕਾਰੀ ਨਿਹਾਲ ਕੀਰਤੀ ਕਾਲਜ 'ਚ ਲਗਵਾਏ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਮੈਡਮ ਇੱਥੇ ਪ੍ਰਿੰਸੀਪਲ ਨੇ ਕਿ ਉਹਨਾਂ ਨੇ ਸਾਨੂੰ ਸਹਿਯੋਗ ਦੇ ਕੇ ਜਿਹੜਾ ਇਹ ਸਾਡਾ ਸ਼ਹੀਦੀ ਦਿਹਾੜਾ ਹੈ, ਉਹਨੂੰ ਸੰਪੂਰਨ ਕੀਤਾ ਜੀ।